ਚਿਰ ਤੁਸੀਂ ਦ੍ਰਿੜ ਵਿਸ਼ਵਾਸੀ ਨਹੀਂ ਹੋ ਮੰਨੋ, ਔਰ ਓਨਾ ਚਿਰ ਤੁਸੀਂ ਸੱਚੇ ਪ੍ਰੇਮੀ ਵੀ ਨਹੀਂ ਹੋ, ਕਿਉਂਕਿ ਜੋ ਪਰਮ ਪਿਤਾ ਜੀ ਦੇ ਵਚਨ ਉਹ ਯਾਦ ਕਰ ਲਓ, ਪ੍ਰੇਮੀ ਪ੍ਰੇਮੀ ਹਰ ਕੋਈ ਕਹਿੰਦਾ, ਬਹੁਤੇ ਪ੍ਰੇਮੀ ਗੱਪੀ, ਫਿਰ ਤੁਹਾਡੀ ਗਿਣਤੀ ਗੱਪੀਆਂ ਚ ਆਉਂਦੀ ਹੈ। ਪ੍ਰੇਮੀ ਟੱਪ ਸਮੁੰਦਰ ਜਾਂਦੇ ਤੇਥੋਂ ਆੜ ਨਾ ਜਾਂਦੀ ਟੱਪੀ। ਤੇ ਫਿਰ ਜਿਹਨਾਂ ਤੋਂ ਆੜ ਵੀ ਨਹੀਂ ਟੱਪੀ ਜਾਂਦੀ, ਜਿਹੜੇ ਆਈਂ ਨਹੀਂ ਕਹਿ ਸਕਦੇ ਵੀ ਸਾਡਾ ਗੁਰੂ ਨਹੀਂ ਹੈ, ਫਿਰ ਉਹ ਪ੍ਰੇਮੀ ਜਿਹੜੇ ਹੁੰਦੇ ਉਹ ਤਾਂ ਸੱਤ ਸਮੁੰਦਰ ਵੀ ਟੱਪ ਜਾਂਦੇ, ਫਿਰ ਸੱਚੇ ਪ੍ਰੇਮੀ ਹੁੰਦੇ ਉਹ ਤਾਂ ਫਿਰ ਬੋਰਡ ਵੀ ਲਾ ਦਿੰਦੇ ਆ, ਸਾਰਾ ਕੁਛ ਹੀ ਕਰ ਲੈਂਦੇ ਆ। ਫਿਰ ਉਹ ਜੱਚ ਕੇ ਕਹਿੰਦੇ ਵੀ ਹਾਂ ਇਹ ਸਾਡਾ ਗੁਰੂ ਨਹੀਂ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਇਹ ਡਰ ਹੈ, ਡਰ ਨੂੰ ਅੰਦਰੋਂ ਕੱਢੋ ਔਰ ਆਪਣੇ ਗੁਰੂ ਪਿਤਾ ਜੀ ਤੇ ਇੰਨਾ ਦ੍ਰਿੜ ਵਿਸ਼ਵਾਸ ਰੱਖੋ ਕਿ ਜੇ ਸਾਹਮਣੇ ਮੌਤ ਵੀ ਆ ਕੇ ਖੜੀ ਹੋ ਜਾਏ ਨਾ, ਉਹਨੂੰ ਕਹੋ ਵੀ ਤੂੰ ਵੀ ਕੁਝ ਨਹੀਂ ਕਰ ਸਕਦੀ, ਕਿਉਂਕਿ ਜਿਸ ਦਿਨ ਮੈਂ ਜਾਣਾ ਇਸ ਦੁਨੀਆ ਤੋਂ ਨਾ, ਉਸ ਦਿਨ ਮੇਰਾ ਗੁਰੂ ਖੁਦ ਲੈਣ ਮੈਨੂੰ ਆਊਗਾ, ਇਸ ਕਰਕੇ ਤੂੰ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੀ। ਇੰਨਾ ਸਾਡਾ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਕਿ ਇਹ ਹੈ ਸੱਚ ਹੈ ਕਿ ਜਿਹਨੇ ਆਪਦੇ ਸਤਿਗੁਰ ਤੋਂ ਨਾਮ ਸ਼ਬਦ ਲਿਆ, ਉਹ ਤਿੰਨ ਵਚਨਾਂ ਤੇ ਹਮੇਸ਼ਾ ਕਾਇਮ ਰਿਹਾ, ਸੇਵਾ ਸਿਮਰਨ ਕਰਦਾ ਰਿਹਾ, ਉਹਦੇ ਸਤਿਗੁਰ ਹੀ ਉਹਨੂੰ ਲੈਣ ਆਊਗਾ। ਮਤਲਬ ਹੀ ਨਹੀਂ ਅਕਾਲ ਮਹਾਕਾਲ ਆ ਕੇ ਤੁਹਾਡੇ ਸਾਹਮਣੇ ਖੜਾ ਹੋਵੇ ਤੁਹਾਨੂੰ ਧਮਕਾਵੇ ਕਿ ਮੈਂ ਲੈਣ ਆਇਆ, ਮਤਲਬ ਹੀ ਨਹੀਂ ਹੈ। ਤਾਂ ਉਹ ਮੌਤ ਨੂੰ ਵੀ ਫਿਰ ਮਖੌਲਾਂ ਕਰਦੇ ਆ। ਐਵੇਂ ਥੋੜ੍ਹੀ ਇਤਿਹਾਸ ਦੇ ਵਿੱਚ ਬੰਦ ਬੰਦ ਕਟਵਾਈ, ਕਿਉਂ ਕੋਈ ਆਪਾਂ ਬੰਦ ਬੰਦ ਕੋਈ ਕਟਵਾ ਸਕਦਾ, ਕੋਈ ਸੀਸ ਤੇ ਆਰੇ ਚੜਵਾ ਸਕਦਾ? ਪਰ ਉਹਨਾਂ ਦੇ ਅੰਦਰ ਡਰ ਨਹੀਂ ਸੀ, ਉਹਨਾਂ ਨੂੰ ਆਪਦੇ ਸਤਿਗੁਰ ਤੇ ਦ੍ਰਿੜ ਵਿਸ਼ਵਾਸ ਸੀ ਵੀ ਸਾਡਾ ਗੁਰੂ ਸਾਨੂੰ ਕੁਛ ਹੋਣ ਹੀ ਨਹੀਂ ਦੇਊ, ਤੇ ਹੋਣ ਵੀ ਨਹੀਂ ਦਿੱਤਾ। ਜੇ ਕਿਤੇ ਸੱਚਮੁੱਚ ਜਿਹੜੇ ਬੰਦੇ ਦੇ ਅੰਦਰ ਡਰ ਹੈ, ਉਹਦੇ ਤੇ ਜਦੋਂ ਮਾੜਾ ਜਿਹਾ ਆਰਾ ਕੀ ਤੁਸੀਂ ਮਾੜਾ ਬਲੇਟ ਮਾਰੋ, ਚੀਕਾਂ ਮਾਰਨ ਲੱਗ ਜੂ। ਤਾਂ ਆਰਾ ਸਿਰ ਤੇ ਚੱਲਦਾ ਹੋਵੇ ਤੇ ਆਰੇ ਵਾਲੇ ਨੂੰ ਇਹ ਕਹਿ ਦੇਣਾ ਵੀ ਆਰੇ ਵਾਲੇ ਚਲਾਉਣ ਵਾਲੇ ਹੌਲੀ ਹੌਲੀ ਚਲਾ, ਮੈਨੂੰ ਮੇਰੇ ਗੁਰੂ ਦੇ ਦਰਸ਼ਨ ਹੋ ਰਹੇ ਹੈ, ਇਹ ਕਹਿ ਦੇਣਾ ਤਾਂ ਮਤਲਬ ਕਿੰਨੀ ਹੈਰਾਨੀ ਵਾਲੀ ਗੱਲ ਹੈ ਨਾ। ਤਾਂ ਇਹਦਾ ਮਤਲਬ ਉਹਨਾਂ ਨੂੰ ਉਹਦੇ ਸਾਹਮਣੇ ਉਹਨਾਂ ਦਾ ਗੁਰੂ ਖੜਾ ਸੀ, ਉਹਨਾਂ ਨੂੰ ਕੋਈ ਮਤਲਬ ਕੋਈ ਦਰਦ ਥੋੜ੍ਹੀ ਮਹਿਸੂਸ ਹੁੰਦਾ ਸੀ। ਤਾਂ ਫਿਰ ਗੁਰੂ ਉੱਥੇ ਹਾਜ਼ਰ ਹੋ ਜਾਂਦਾ, ਗੁਰੂ ਉੱਥੇ ਪ੍ਰਗਟ ਹੋ ਜਾਂਦੇ ਆ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਤਾ ਜੀ ਨੇ ਇੱਕ ਵਾਰੀ ਬਚਨ ਵੀ ਕੀਤੇ ਸੀ ਇਹ ਡੇਰਾਵਾਸ ਦੇ ਵਿੱਚ। ਅਹ ਸਾਡਾ ਪਰਿਵਾਰ ਗਿਆ ਸੀ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ, ਸਾਡਾ ਸਾਰਾ ਮੁਹੱਲਾ ਉੱਠ ਕੇ ਨਾਮ ਚਰਚਾ ਤੇ ਆ ਗਿਆ ਸੀ। ਤਾਂ ਉਸ ਤੋਂ ਬਾਅਦ ਜਦੋਂ ਮੈਂ ਗੁਰੂ ਪਿਤਾ ਜੀ ਨੂੰ ਅਰਜ਼ ਕੀਤੀ, ਮੈਂ ਗੁਰੂ ਪਿਤਾ ਜੀ ਅਗਰ ਤੁਸੀਂ ਖੁਦ ਨਾ ਆਉਂਦੇ ਤਾਂ ਸਾਡਾ ਬਚਾਅ ਨਹੀਂ ਸੀ, ਤੁਸੀਂ ਖੁਦ ਖੁਦ ਆ ਕੇ ਖੁਦ ਪ੍ਰਗਟ ਹੋ ਕੇ ਸਾਡੇ ਪਰਿਵਾਰ ਦੀ ਰੱਖਿਆ ਕਰੀ ਹੈ। ਕਿਉਂਕਿ ਸਾਡੇ ਤਾਂ ਨਾਮ ਚਰਚਾ ਤੇ ਸਾਰੇ ਉਸ ਟਾਈਮ ਮਤਲਬ ਦੋ ਹਜ਼ਾਰ ਸੱਤ ਦੇ ਵਿੱਚ ਨਾਮ ਚਰਚਾ ਹੀ ਮੈਂ ਸ਼ੁਰੂ ਕਰਵਾਉਣਾ ਸੀ, ਪੰਦਰਾਂ ਵੀਹ ਮਤਲਬ, ਅਹ, ਸੀਗੇ ਭੈਣਾਂ ਭਾਈ, ਤੇ ਉਹ ਸ-, ਸਾਡਾ ਮੁਹੱਲਾ ਤੇ ਜਿਹੜੇ ਹੋਰ ਲੋਕ ਸੀ ਸ਼ਰਾਰਤੀ ਅਨਸਰ, ਉਹ ਤਿੰਨ ਚਾਰ ਸੌ ਉੱਠ ਕੇ ਆ ਗਏ ਤੇ ਸਾਰਿਆਂ ਕੋਲ ਹਥਿਆਰ ਸੀ, ਅਸੀਂ ਬਿਲਕੁਲ ਨਿਹੱਥੇ ਸੀ। ਤਾਂ ਫਿਰ ਉੱਥੇ ਗੁਰੂ ਪਿਤਾ ਜੀ ਨੇ ਵਚਨ ਕੀਤੇ, ਕਹਿੰਦੇ ਬੇਟਾ ਜਿੱਥੇ ਦ੍ਰਿੜ ਵਿਸ਼ਵਾਸ ਹੁੰਦਾ ਨਾ ਉੱਥੇ ਮਾਲਕ ਨੂੰ ਆਉਣਾ ਪੈਂਦਾ। ਗੁਰੂ ਪਿਤਾ ਜੀ ਨੇ ਖੁਦ ਮੈਂ ਮਤਲਬ ਜਦੋਂ ਮੈਂ ਅਰਜ਼ ਕਰਕੇ ਦ-, ਦੱਸੀ ਗੱਲ ਗੁਰੂ ਪਿਤਾ ਜੀ ਨੂੰ ਵੀ ਪਿਤਾ ਜੀ ਆਪ ਜੀ ਨੇ ਖੁਦ ਪ੍ਰਗਟ ਹੋ ਕੇ ਸਾਡੀ ਰੱਖਿਆ ਕੀਤੀ, ਤਾਂ ਗੁਰੂ ਪਿਤਾ ਜੀ ਨੇ ਇਸ ਚੀਜ਼ ਤੇ ਮੋਹਰ ਲਾਈ। ਪਿਤਾ ਕਹਿੰਦੇ ਜਿੱਥੇ ਬੇਟਾ ਦ੍ਰਿੜ ਵਿਸ਼ਵਾਸ ਹੁੰਦਾ ਸਤਿਗੁਰ ਨੂੰ ਉੱਥੇ ਆਉਣਾ ਪੈਂਦਾ, ਤੇ ਜਿੱਥੇ ਸਾਡਾ ਦ੍ਰਿੜ ਵਿਸ਼ਵਾਸ ਹੋਊਗਾ ਸਤਿਗੁਰ ਆਪ ਆਉਣਗੇ।
ਤੇ ਫਿਕਰ ਕਿਸ ਗੱਲ ਦਾ? ਡਰਨ ਦੀ ਕੋਈ ਲੋੜ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ। ਇਹ ਜਿਹੜੇ ਮਤਲਬ ਕਿ ਇਹ ਆਪ ਹੀ ਹੁਣ ਤਾਂ ਸਮਾਂ ਹੀ ਬਹੁਤ ਜ਼ਿਆਦਾ ਬਦਲ ਗਿਆ ਗੁਰੂ ਪਿਆਰੀ ਸਾਧ ਸੰਗਤ ਜੀ। ਹੁਣ ਤਾਂ ਬੁਰਾਈ ਹੈ ਨਾ, ਇਸ ਤੋਂ ਪਹਿਲਾਂ ਸੀ ਮਤਲਬ ਕਿ ਆਪਾਂ ਨੂੰ ਲੱਗਦਾ ਸੀਗਾ ਵੀ ਜਿਹੜੀ ਬੁਰਾਈ ਹੈ ਉਹ ਨੰਗੀ ਨਹੀਂ ਹੋ ਰਹੀ ਜਾਂ ਬੁਰਾਈ ਨਾਲ ਕੁਝ ਹੋ ਨਹੀਂ ਰਿਹਾ। ਹੁਣ ਤਾਂ ਬੁਰਾਈ ਨੰਗੀ ਵੀ ਹੋ ਰਹੀ ਹੈ, ਬੁਰਾਈ ਦਾ ਜਿਹੜਾ ਹੈਗਾ ਸ਼ੁਰੂ ਹੋ ਗਿਆ, ਬੁਰਾਈ ਦਾ ਜਿਹੜਾ ਖਾਤਮਾ ਹੋਣਾ ਸੀ ਸਟਾਰਟ ਹੋ ਗਿਆ, ਤੇ ਹੁਣ ਬੁਰਾਈ ਕੋਈ ਬਹੁਤਾ ਜ਼ੋਰ ਨਹੀਂ ਲਗਾ ਸਕੂਗੀ। ਇਸੇ ਕਰਕੇ ਜਿੰਨਾ ਮਰਜ਼ੀ ਕੋਈ ਥਾਣੇਦਾਰ ਇਹਨੂੰ ਮਤਲਬ ਧਮਕਾ ਲੇ, ਕੁਛ ਕਰ ਲੇ, ਦੇਖੋ ਉਹਦੀ ਬੁੱਧੀ ਵੀ ਭ੍ਰਿਸ਼ਟ ਹੋ ਗਈ ਨਾ ਥਾਣੇਦਾਰ ਦੀ ਵੀ, ਜੋ ਚੀਜ਼ ਉਹ ਲਿਖਵਾ ਨਹੀਂ ਸਕਦਾ ਉਹ ਵੀ ਉਦੋਂ ਲਿਖਵਾ ਰਿਹਾ। ਕਿਉਂ ਹੁਣ ਇੱਕ ਵਾਰੀ ਤਾਂ ਮਾਇਆ ਰਾਣੀ ਹੈ, ਜਿਹੜੇ ਹੁਣ ਇੱਕ ਸੌ ਪੰਤਾਲੀ ਮੈਂਬਰ ਇੰਨੇ ਗਏ ਆ ਹਿਮਾਚਲ ਦੇ ਇਕੱਠੇ ਹੋ ਕੇ, ਉਹ ਐਵੇਂ ਥੋੜ੍ਹੀ ਗਏ ਆ, ਚੰਗੀ ਮੋਟੀ ਮਾਇਆ ਰਾਣੀ ਚੜਾਈ ਹੋਊਗੀ। ਇਸੇ ਕਰਕੇ ਉਹ ਜਿੰਨਾ ਚਿਰ ਮਾਇਆ ਰਾਣੀ ਖਤਮ ਨਹੀਂ ਹੁੰਦੀ ਜਾਂ ਮਾਇਆ ਰਾਣੀ ਦਾ ਜਿਹੜਾ ਪ੍ਰਭਾਵ ਖਤਮ ਨਹੀਂ ਹੁੰਦਾ, ਓਨਾ ਚਿਰ ਤਾਂ ਉਹ ਥਾਣੇਦਾਰ ਵੀ ਬੋਲੂਗਾ। ਜਿੱਦੇ ਮਾਇਆ ਰਾਣੀ ਦਾ ਜਿਹੜਾ ਅਸਰ ਖਤਮ ਹੋ ਗਿਆ ਤੇ ਉਹ ਵੀ ਚੁੱਪ ਕਰ ਜਾਊਗਾ। ਤੇ ਉਹ ਮਾਇਆ ਰਾਣੀ ਦੇ ਅਸਰ ਦੇ ਥੱਲੇ ਉਹਨੂੰ ਐਂ ਵੀ ਨਹੀਂ ਪਤਾ ਲੱਗਦਾ ਲੱਗ ਰਿਹਾ ਵੀ ਮੈਂ ਕੁਝ ਗਲਤ ਕਰ ਰਿਹਾ, ਵੀ ਇਹਦੇ ਨਾਲ ਮੇਰੀ ਨੌਕਰੀ ਵੀ ਜਾ ਸਕਦੀ, ਉਹਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ। ਤੇ ਇਸੇ ਕਰਕੇ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ ਹੈ। ਹਾਂ, ਇੰਨਾ ਜ਼ਰੂਰ ਹੈ ਸਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਸਾਵਧਾਨ ਤੇ ਚੁਕੰਨੇ ਅਸੀਂ ਜ਼ਰੂਰ ਹੋਣਾ, ਕਿਉਂਕਿ ਜਿੰਨਾ ਅਸੀਂ ਸਾਵਧਾਨ ਰਹਾਂਗੇ, ਜਿੰਨਾ ਅਸੀਂ ਚੁਕੰਨੇ ਹੋਣਾ, ਮਸਤ ਤੇ ਰਹਿਣਾ ਹੁਸ਼ਿਆਰ ਚਾਹੀਦਾ। ਦੇਖੋ ਮਸਤੀ ਆਪਦੀ ਜਗ੍ਹਾ, ਪਰ ਹੁਸ਼ਿਆਰੀ ਇਹ ਸਾਨੂੰ ਪਰਮ ਪਿਤਾ ਜੀ ਨੇ ਵਚਨ ਕੀਤੇ ਹੋਏ ਆ ਔਰ ਹਜ਼ੂਰ ਪਿਤਾ ਜੀ ਨੇ ਬਹੁਤ ਵਾਰੀ ਦੁਹਰਾਏ ਹੋਏ ਆ। ਇਸ ਕਰਕੇ ਸਾਨੂੰ ਆ ਜਿਹੜਾ ਇਸ ਵੇਲੇ ਖਾਸ ਕਰਕੇ ਪੰਜਾਬ ਦੀ ਸਾਧ ਸੰਗਤ ਬਹੁਤ ਨਾਜ਼ੁਕ ਹਾਲਾਤ ਚੱਲ ਰਹੇ ਆ। ਜਿਸ ਤਰ੍ਹਾਂ ਮੀਡੀਆ ਦੇ ਵਿੱਚ ਜੋ ਕੁਝ ਮਤਲਬ ਕਿ ਇਹਦਾ ਮਤਲਬ ਇੱਕ ਜਿਹੜਾ ਹੈਗਾ ਪੂਰਾ ਨਰੇਟਿਵ ਜਿਹੜਾ ਹੈਗਾ ਉਹ ਸਿਰਜਿਆ ਜਾ ਰਿਹਾ ਹੈ, ਇੱਕ ਪੂਰੀ ਕਹਾਣੀ ਬਣਾ ਬਣਾ ਕੇ ਲੋਕਾਂ ਨੂੰ ਪਰੋਸੀ ਜਾ ਰਹੀ ਹੈ। ਹਰ ਰੋਜ਼ ਮਤਲਬ ਕਿ ਗੁਰੂ ਪਿਤਾ ਦਾ ਨਾਮ ਲੈ ਲੈ ਕੇ ਅਲੱਗ-ਅਲੱਗ ਚੈਨਲਾਂ ਤੋਂ ਜਿਹੜਾ ਇੰਨਾ ਜ਼ਹਿਰ ਪਰੋਸਿਆ ਜਾ ਰਿਹਾ ਹੈ। ਇਹ ਜ਼ਹਿਰ ਪਰੋਸਣ ਦਾ ਮਤਲਬ ਜ਼ਰੂਰ ਇਹਦਾ ਕੋਈ ਅੱਗੇ ਜਾ ਕੇ ਪਲੈਨਿੰਗ ਚੱਲ ਰਹੀ ਹੈ। ਪਲੈਨਿੰਗ ਕੀ ਹੈ ਇਹ ਤਾਂ ਮਤਲਬ ਕਿ ਜਿਨ੍ਹਾਂ ਨੇ ਬਣਾ ਰਹੇ ਆ ਪਲੈਨਿੰਗ ਉਹਨਾਂ ਨੂੰ ਹੀ ਪਤਾ ਹੋਊਗਾ, ਪਰ ਲੱਗ ਰਿਹਾ ਵੀ ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਹੈ। ਤਾਂ ਇਸ ਕਰਕੇ ਪੰਜਾਬ ਦੀ ਸਾਧ ਸੰਗਤ ਖਾਸ ਕਰਕੇ ਜਿਹੜੇ ਆਪਣਾ ਜਿੰਨਾ ਵੀ ਸਿੱਖ ਭੈਣ ਭਾਈ ਆ, ਸਾਰਿਆਂ ਨਾਲ ਪ੍ਰੇਮ ਬਣਾ ਕੇ ਰੱਖੋ, ਪਿੰਡ ਵਾਲਿਆਂ ਦੇ ਨਾਲ ਚੱਲੋ, ਪਿੰਡ ਵਾਲਿਆਂ ਦੇ ਨਾਲ ਰਹੋ, ਪਿੰਡ ਵਾਲਿਆਂ ਤੋਂ ਉਲਟ ਹੋ ਕੇ ਮਤਲਬ ਕਿ ਕੁਛ ਵੀ ਨਾ ਮਤਲਬ ਫੈਸਲੇ ਲਓ, ਖੁਦ ਦੇ ਕੋਈ ਫੈਸਲੇ ਨਾ ਲਓ, ਕਿਉਂਕਿ ਜਿਹੜੀ ਆਪਣਾ ਪ੍ਰੇਮ ਆ ਤੇ ਆਪਸੀ ਭਾਈਚਾਰਾ ਉਹ ਬਣਿਆ ਰਹਿਣਾ ਚਾਹੀਦਾ। ਗੁਰੂ ਅਸਲੀ ਗੁਰੂ ਪਿਤਾ ਜੀ ਦੀ ਇਹ ਸਿੱਖਿਆ ਹੈ, ਅਸਲੀ ਗੁਰੂ ਪਿਤਾ ਜੀ ਦੀ ਜੋ ਸਿੱਖਿਆ ਆਪਾਂ ਉਹਨੂੰ ਪਕੜਨਾ, ਔਰ ਨਕਲੀ ਕੀ ਕਹਿ ਰਿਹਾ ਕੀ ਨਹੀਂ ਉਹਨਾਂ ਨੂੰ ਸਾਰੀ ਗੱਲ ਸਮਝਾਓ, ਕੋਸ਼ਿਸ਼ ਕਰੋ ਜਿੱਥੇ ਵੀ ਤੁਸੀਂ ਬੈਠਦੇ ਆ ਉੱਠਦੇ ਆ ਤੁਸੀਂ ਉੱਥੇ ਕੋਸ਼ਿਸ਼ ਕਰੋ ਲੋਕਾਂ ਨੂੰ, ਜਿਹੜੀ ਆਮ ਸਿੱਖ ਸੰਗਤ ਹੈ ਖਾਸ ਕਰਕੇ ਜਾਂ ਪੰਜਾਬ ਦੇ ਲੋਕਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਯੂਪੀ ਦੇ ਵਿੱਚ ਜੋ ਕੁਝ ਲਿਆਂਦਾ ਗਿਆ ਇਹ ਬਹੁਤ ਜ਼ਿਆਦਾ ਗਹਿਰੀ ਸਾਜ਼ਿਸ਼ ਹੈ, ਇਹ ਬਹਿਰੂਪੀਆ ਕੋਈ ਬਣਾਇਆ ਗਿਆ ਹੈ ਸਿਰਫ ਤੇ ਸਿਰਫ ਇਸ ਲਈ ਤਾਂ ਕਿ ਜਿਹੜਾ ਹੈਗਾ ਆਪਸੀ ਸਾਡਾ ਪ੍ਰੇਮ ਤੇ ਭਾਈਚਾਰਾ ਖਤਮ ਕੀਤਾ ਜਾ ਸਕੇ, ਹੋਰ ਕੋਈ ਮਕਸਦ ਨਹੀਂ ਹੈ। ਐਡੀ ਕੋਈ ਬੀਜੇਪੀ ਸਰਕਾਰ ਦਿਆਲ ਨਹੀਂ ਹੈ ਸੰਤਾਂ ਤੇ, ਸਮਝਾਓ ਉਹਨਾਂ ਨੂੰ, ਜੇ ਸੰਤਾਂ ਤੇ ਦਿਆਲ ਹੁੰਦੀ ਤਾਂ ਐਡਾ ਵੱਡਾ ਕਲੰਕ ਕਿਉਂ ਸੰਤਾਂ ਤੇ ਲਾਉਂਦੀ?
ਖੱਟੜ ਦੀ ਗੱਲ ਯਾਦ ਕਰਵਾਇਆ ਕਰੋ ਕਿ ਮੈਂ ਖੱਟੜ ਤਾਂ ਬੋਲਦਾ ਸੀਗਾ, ਕਹਿੰਦੇ ਇਹਨਾਂ ਦੇ ਅੰਧ ਭਗਤਾਂ ਨੂੰ ਪਤਾ ਹੀ ਨਹੀਂ ਵੀ ਇਹਨਾਂ ਦਾ ਬਾਬਾ ਕੀ ਚੀਜ਼ ਹੈ। ਤੇ ਜਦੋਂ ਅਸੀਂ ਕਹਿੰਦਾ ਉਹਨੂੰ ਜੇਲ੍ਹ ਭੇਜਤਾ ਤੇ ਕਹਿੰਦਾ ਇਹਨਾਂ ਨੇ ਲੋਕਾਂ ਨੂੰ ਫੇਰ ਜਿਹੜੇ ਅੰਧ ਭਗਤ ਸੀ ਫੇਰ ਪਤਾ ਲੱਗਾ ਵੀ ਸਾਡਾ ਬਾਬਾ ਤਾਂ ਆਹ ਸੀ। ਤੇ ਹੁਣ ਅਚਾਨਕ ਕਿਉਂ ਬੀਜੇਪੀ ਦੇ ਲੋਕਾਂ ਨੂੰ ਇੰਨਾ ਕੁ ਪ੍ਰੇਮ ਜਾਗ ਪਿਆ ਸੰਤਾਂ ਨਾਲ ਕਿ ਹੁਣ ਉਹ ਸੰਤਾਂ ਦੀ ਵਡਿਆਈ ਕਰਦੇ ਆ? ਜਿਹੜੇ ਸੰਤ ਤੇ ਉਹਨਾਂ ਨੇ ਐਡਾ ਵੱਡਾ ਕਲੰਕ ਲਾਤਾ, ਜਿਹੜਾ ਉਹਨਾਂ ਨੇ ਛੇ ਸੱਤ ਕਰੋੜ ਲੋਕਾਂ ਨੂੰ ਜਿਹੜੀ ਚੀਜ਼ ਛਡਵਾਈ, ਉਹੀ ਉਸ ਸੰਤ ਤੇ ਕਲੰਕ ਲਾ ਕੇ ਜੇਲ੍ਹ ਭੇਜਿਆ। ਤੇ ਅੱਜ ਬੀਜੇਪੀ ਦੇ ਸਾਰੇ ਲੀਡਰ ਇਹ ਬੋਲ ਰਹੇ ਆ, ਇੱਥੋਂ ਤੱਕ ਕਿ ਜੇਲ੍ਹ ਮੰਤਰੀ ਵੀ ਉਹਨਾਂ ਦਾ ਬੋਲ ਰਿਹਾ ਜੀ ਉਹਨਾਂ ਦਾ ਤਾਂ ਜੇਲ੍ਹ ਦੇ ਵਿੱਚ ਬਹੁਤ ਹੀ ਵਧੀਆ ਆਚਰਣ ਹੈ। ਹੁਣ ਹੁਣ ਉਹ ਕਹਿੰਦੇ ਵੀ ਉਹ ਤਾਂ ਮਤਲਬ ਕਿ ਉਹਨਾਂ ਦਾ ਆਚਰਣ ਹੀ ਬਹੁਤ ਵਧੀਆ। ਜੇ ਉਹਨਾਂ ਦਾ ਜੇਲ੍ਹ ਦੇ ਵਿੱਚ ਆਚਰਣ ਵਧੀਆ ਹੈ ਤਾਂ ਫਿਰ ਉਹਨਾਂ ਦਾ ਬਾਹਰ ਕਿਵੇਂ ਖਰਾਬ ਹੋ ਗਿਆ? ਜਿਹੜਾ ਬੰਦਾ ਕਿ ਤੁਸੀਂ ਤਾਂ ਸਾਡੇ ਗੁਰੂ ਪਿਤਾ ਜੀ ਨੂੰ ਇੱਕ ਐਡਾ ਵੱਡਾ ਮਤਲਬ ਕਿ ਇਸ ਤਰ੍ਹਾਂ ਦਿਖਾਤਾ ਦੁਨੀਆ ਦੇ ਵਿੱਚ, ਉਹਨਾਂ ਤੇ ਜਿਹੜਾ ਐਡਾ ਵੱਡਾ ਕਲੰਕ ਲਾਇਆ, ਉਸ ਤੋਂ ਬਾਅਦ ਉਹਨਾਂ ਤੇ ਦੋ ਜੋ ਮਰਡਰ ਦੇ ਕੇਸ ਕਤਲ ਦੇ ਤੁਸੀਂ ਸਾਬਤ ਕਰਤੇ। ਤੁਸੀਂ ਤਾਂ ਸਾਡੇ ਗੁਰੂ ਪਿਤਾ ਜੀ ਨੂੰ ਐਡਾ ਵੱਡਾ ਅੱਤਵਾਦੀ, ਜਿਵੇਂ ਕੋਈ ਬਹੁਤ ਵੱਡਾ ਅੱਤਵਾਦੀ ਹੁੰਦੇ ਸਾਡੇ ਗੁਰੂ ਪਿਤਾ ਜੀ, ਤੁਸੀਂ ਤਾਂ ਲੋਕਾਂ ਦੇ ਵਿੱਚ ਉਹ ਪੇਸ਼ ਕਰਤੇ। ਤੇ ਹੁਣ ਤੁਸੀਂ ਕਿਹੜੇ ਮੂੰਹ ਨਾਲ ਐਂ ਕਹਿੰਦੇ ਵੀ ਉਹਨਾਂ ਦਾ ਤਾਂ ਜਿਹੜਾ ਹੈਗਾ ਜੀ, ਉਹਨਾਂ ਤਾਂ ਅਸੀਂ ਆਚਰਣ ਦੇ ਹਿਸਾਬ ਨਾਲ ਉਹਨਾਂ ਨੂੰ ਪੈਰੋਲ ਦੇ ਰਹੇ, ਉਹਨਾਂ ਦਾ ਤਾਂ ਜੇਲ੍ਹ ਦੇ ਵਿੱਚ ਜਦੋਂ ਦੇ ਜੇਲ੍ਹ ਦੇ ਵਿੱਚ ਗਏ ਤੇ ਉਹਨਾਂ ਦਾ ਤਾਂ ਆਚਰਣ ਬਹੁਤ ਵਧੀਆ। ਉਦੋਂ ਤੁਸੀਂ ਗੁੰਡੇ, ਉਹਨਾਂ ਦੇ ਪ੍ਰੇਮੀਆਂ ਨੂੰ ਵੀ ਗੁੰਡੇ ਬਣਾਤਾ ਵੀ ਜਿਹੜਾ ਗੁੰਡਿਆਂ ਦਾ ਗੁਰੂ ਸੀ ਉਹ ਵੀ ਗੁੰਡਾ ਸੀ। ਤੇ ਹੁਣ ਹੁਣ ਫਿਰ ਇੱਕ ਗੁੰਡਾ ਤਾਂ ਜੇਲ੍ਹ 'ਚ ਵੀ ਗੁੰਡਾ ਰਹੂਗਾ। ਜੇ ਇੱਕ ਮਤਲਬ ਜਿਹਦਾ ਜਿਹਦਾ ਮਤਲਬ ਆਚਰਣ ਬਾਹਰ ਖਰਾਬ ਤਾਂ ਜੇਲ੍ਹ 'ਚ ਵੀ ਖਰਾਬ ਹੀ ਰਹੂਗਾ। ਜੇਲ੍ਹ 'ਚ ਜਾ ਕੇ ਕਿਵੇਂ ਉਹ ਮਤਲਬ ਕਿ ਸੁਧਰ ਗਏ? ਤੁਹਾਨੂੰ ਕੀ ਲੱਗਦਾ ਵੀ ਉਹ ਜੇਲ੍ਹ 'ਚ ਜਾ ਕੇ ਤਾਂ ਬਹੁਤ ਅੱਛੇ ਹੋ ਗਏ? ਤੇ ਹੁਣ ਸਾਰੇ ਬੀਜੇਪੀ ਦੇ ਜਿਹੜੇ ਲੀਡਰ ਉਹ ਵਡਿਆਈਆਂ ਮਾਰੀ ਜਾਂਦੇ ਵੀ ਨਾ ਜੀ ਇਸ ਤਾਂ ਸੰਤਾਂ ਨੂੰ ਤਾਂ ਮਤਲਬ ਕਿ ਉਹਨਾਂ ਨੂੰ ਤਾਂ ਅਸੀਂ ਦਿੰਦੇ ਹਾਂ, ਸਰਸੇ ਵਾਲਿਆਂ ਨੂੰ ਤਾਂ ਪੈਰੋਲ ਦਿੰਦੇ ਹਾਂ, ਫਰਲੋ ਦਿੰਦੇ ਹਾਂ ਜੀ, ਉਹਨਾਂ ਦਾ ਤਾਂ ਆਚਰਣ ਹੀ ਬਹੁਤ ਵਧੀਆ। ਤਾਂ ਇਹ ਸਾਰਾ ਜਿਹੜਾ ਦੋਗਲਾਪਣ ਹੈ ਨਾ ਸਾਡੇ ਸਿਆਸਤੀ ਲੀਡਰਾਂ ਦਾ, ਇਹ ਲੋਕਾਂ ਨੂੰ ਦੱਸੋ। ਕੋਈ ਨਾ ਤਾਂ ਪਹਿਲਾਂ ਜਿਹੜੇ ਅਕਾਲੀ ਦਲ ਦੇ ਜਿੰਨੇ ਲੀਡਰ ਰਹੇ ਆ, ਜਿੰਨੇ ਨੇਤਾ ਰਹੇ ਆ, ਇਹਨਾਂ ਨੇ ਆਪਦੀ ਸਿੱਖ ਕੌਮ ਨਾਲ ਵੀ ਗਦਾਰੀ ਕਰੀ ਹੈ, ਸਿੱਖ ਪੰਥ ਨਾਲ ਵੀ ਕਰੀ ਹੈ ਔਰ ਸੰਤਾਂ ਨਾਲ ਵੀ ਗਦਾਰੀ ਕਰੀ ਹੈ। ਸੰਤਾਂ ਦੇ ਕਦੇ ਨਹੀਂ ਬਣੇ, ਚਾਹੇ ਉਹ ਅਕਾਲੀ ਲੀਡਰ ਹੈ ਚਾਹੇ ਬੀਜੇਪੀ ਦੇ ਲੀਡਰ ਹੈ, ਸੰਤਾਂ ਨਾਲ ਦੋਨਾਂ ਨੇ ਗਦਾਰੀ ਕੀਤੀ ਹੈ। ਔਰ ਹਾਂ, ਇਹ ਸਿਰਫ ਜਿਹੜੇ ਇਹਨਾਂ ਦੇ ਪ੍ਰਬੰਧਕ ਹੈ, ਜਿਹੜੇ ਜਿਹੜੀ ਪ੍ਰਬੰਧਕੀ ਸਿਸਟਮ ਹੈ, ਉਹ ਇਹਨਾਂ ਦੇ ਆਪਦੇ ਬੰਦੇ ਆ, ਇਸੇ ਕਰਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਮੋੜ ਬੰਬ ਬਲਾਸਟ ਕਿਉਂ ਨਹੀਂ ਚੱਕਿਆ ਜਾ ਰਿਹਾ? ਤੇ ਹੁਣ ਹੁਣ ਦੇਖੋ ਹਨੀਪ੍ਰੀਤ, ਅੱਜ ਵੀ ਮੈਂ ਲਾਈਵ ਦੇ ਵਿੱਚ ਜਿਹੜੇ ਚੈਨਲ ਤੇ ਮੈਨੂੰ ਪੁੱਛਿਆ ਗਿਆ ਤੇ ਮੈਂ ਕਿਹਾ ਵੀ ਹਨੀਪ੍ਰੀਤ ਬੈਠੇ, ਦੜਬਾ ਬੈਠਾ ਰਕੇ, ਜਦੋਂ ਪੰਜਾਬ ਪੁਲਿਸ ਜਾਵੇ ਫੜ ਜਾਵੇ ਉਹਨਾਂ ਨੂੰ। ਆਹ ਹਨੀਪ੍ਰੀਤ ਜਦੋਂ ਦਿਖਾ ਰਿਹਾ ਵੀ ਇੱਥੇ ਇੱਕ ਮੀਡੀਆ ਕੋਈ ਦੇ ਰਿਹਾ ਵੀ ਸੁਨਾਰੀਆ ਦੇ ਵਿੱਚ ਵੀ ਉਹ ਆਈ, ਤੇ ਫਿਰ ਫੜ ਲਓ ਉਹਨੂੰ। ਯੂਪੀ ਕਿੰਨੀ ਕੁ ਦੂਰ ਹੈ ਪੰਜਾਬ ਤੋਂ, ਕਿੰਨੀ ਕੁ ਦੂਰ ਹੈ ਬਰਨਾਲਾ ਆਸ਼ਰਮ? ਜਾਵੇ ਪੰਜਾਬ ਦੀ ਪੁਲਿਸ, ਔਰ ਜਾਵੇ ਉਸ ਤਾਂ ਕਹਿੰਦੇ ਵੀ ਉਹ ਯੂਪੀ ਵਾਲੇ ਨੂੰ ਵੀ ਲੈ ਕੇ ਆਵੇ। ਜੇ ਇੰਨਾ ਤੁਸੀਂ ਜ਼ਹਿਰ ਘੋਲ ਰਹੇ ਆ ਲਗਾਤਾਰ, ਰਾਮ ਰਹੀਮ ਰਾਮ ਰਹੀਮ ਹੋ ਰਿਹਾ ਵੀ ਉਹੀ ਜ਼ਿੰਮੇਵਾਰ ਆ ਸਾਰੇ ਕਾਸੇ ਦਾ, ਤੇ ਫਿਰ ਜਿਹੜਾ ਰਾਮ ਰਹੀਮ ਦੀ ਜਗ੍ਹਾ ਤੇ ਆਇਆ ਬੈਠਾ, ਪੰਜਾਬ ਪੁਲਿਸ ਕਿਉਂ ਨਹੀਂ ਵਾਰੰਟ ਲੈ ਕੇ ਜਾਂਦੀ ਉਹਦੀ? ਨਾਲੇ ਲੱਗ ਜੂ ਪਤਾ ਜਦੋਂ ਇੱਥੇ ਵਾਰੰਟ ਤੇ ਲਿਆਉਣ ਪੰਜਾਬ ਦੇ ਵਿੱਚ, ਜਦੋਂ ਸੀ ਆਈ ਏ ਸਟਾਫ ਦੇ ਵਿੱਚ ਰੱਖਿਆ ਗਿਆ, ਲੱਗ ਜੂ ਪਤਾ ਵੀ ਮਤਲਬ ਅਸਲੀ ਹੈਗਾ ਕਿ ਨਾ ਨਹੀਂ ਹੈ। ਨਾਲੇ ਸਾਡਾ ਪਤਾ ਲੱਗ ਜੂ ਵੀ ਅਸੀਂ ਸੱਚ ਬੋਲ ਰਹੇ ਹਾਂ ਕਿ ਝੂਠ ਬੋਲ ਰਹੇ ਹਾਂ, ਨਾਲੇ ਦੁਨੀਆ ਨੂੰ ਪਤਾ ਲੱਗ ਜੂ। ਇੱਕ ਵਾਰੀ ਜਾਵੇ ਤਾਂ ਸਹੀ। ਪੰਜਾਬ ਪੁਲਿਸ ਨੇ ਹਜੇ ਤੱਕ ਪ੍ਰਦੀਪ ਦਲੇਰ ਦੀ ਇਸ ਗੱਲ ਦਾ ਖੰਡਨ ਨਹੀਂ ਕੀਤਾ ਕਿ ਭਾਈ ਪ੍ਰਦੀਪ ਦਲੇਰ ਝੂਠ ਬੋਲ ਰਿਹਾ, ਅਸੀਂ ਇਹਨੂੰ ਨੋਟਿਸ ਭੇਜੇ ਹੈ, ਅਸੀਂ ਇਹਨੂੰ ਨੋਟਿਸ ਭੇਜੇ, ਇਹਦੇ ਘਰ ਦੇ ਅੱਗੇ ਨੋਟਿਸ ਚਿਪਕਾਇਆ ਜਾਂ ਅਸੀਂ ਇਹਦੇ ਪਿੰਡ ਜਿਹੜਾ ਹੈਗਾ ਉਹ ਨੋਟਿਸ ਭੇਜੇ ਹੈ। ਅਜੇ ਤੱਕ ਪੰਜਾਬ ਪੁਲਿਸ ਦੇ ਕਿਸੇ ਵੀ ਮੌਜੂਦਾ ਅਫਸਰ ਨੇ ਇਸ ਗੱਲ ਦਾ ਖੰਡਨ ਨਹੀਂ ਕੀਤਾ। ਇਹਦਾ ਮਤਲਬ ਤੁਸੀਂ ਆਪ ਸਮਝੋ ਵੀ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਜਿਹੜੀ ਹੈਗੀ ਆ ਉਹ ਸਿਆਸਤ ਖੇਡ ਹੋਈ ਹੈ, ਕਿਉਂਕਿ ਹਰਿਆਣਾ ਦੇ ਵਿੱਚ ਇਕੱਲੀ ਚੋਣਾਂ ਲੜ ਰਹੀ ਹੈ ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਐਂ ਲੱਗਦਾ ਵੀ ਡੇਰੇ ਦੇ ਖਿਲਾਫ ਅਸੀਂ ਜਾਵਾਂਗੇ ਤਾਂ ਜਾਂ ਅਸੀਂ ਹਨੀਪ੍ਰੀਤ ਨੂੰ ਫੜ ਕੇ ਲਿਆਵਾਂਗੇ ਜਾਂ ਅਸੀਂ ਰਕੇਸ਼ ਦਿੜਬੇ ਨੂੰ ਫੜ ਕੇ ਲਿਆਵਾਂਗੇ, ਤਾਂ ਫਿਰ ਸਾਨੂੰ ਵੋਟ ਨਹੀਂ ਪੈਣੀ ਉੱਥੇ। ਤੇ ਮਸਲਾ ਸਾਰਾ ਵੋਟ ਦਾ ਖੜਾ ਹੋ ਰਿਹਾ। ਤੁਸੀਂ ਸਾਡੇ ਅਸਲੀ ਗੁਰੂ ਪਿਤਾ ਜੀ ਨੂੰ ਬਾਰ-ਬਾਰ ਬਦਨਾਮ ਕਰ ਰਹੇ ਹੋ। ਜੇ ਤੁਹਾਨੂੰ ਲੱਗਦਾ ਹੈ ਵੀ ਰਾਮ ਰਹੀਮ ਨੇ ਕੁਛ ਕੀਤਾ ਹੈ, ਸਾਡੇ ਗੁਰੂ ਪਿਤਾ ਜੀ ਨੇ ਕੁਛ ਕੀਤਾ ਹੈ, ਅਸੀਂ ਤਾਂ ਆਪਦੇ ਗੁਰੂ ਪਿਤਾ ਜੀ ਦੀ ਸੌ ਜਾਂ ਹਜ਼ਾਰ ਨਹੀਂ ਲੱਖ ਪਰਸੈਂਟ ਗਰੰਟੀ ਲੈਂਦੇ ਹਾਂ, ਲੱਖ ਪਰਸੈਂਟ। ਕਿਸੇ ਮਰਜ਼ੀ ਚੈਨਲ ਤੇ ਕੋਈ ਮਰਜ਼ੀ ਆ ਜੇ, ਅਸੀਂ ਆਪਦੇ ਗੁਰੂ ਪਿਤਾ ਨੂੰ ਸਾਬਤ ਕਰ ਦਾਂਗੇ ਉਹ ਨਿਰਦੋਸ਼ ਹੈ। ਤੇ ਸਿਰ ਸਿਰ ਦੀ ਸ਼ਰਤ ਲਾ ਕੇ ਨਾਲ ਜਿੰਨਾ ਮਰਜ਼ੀ ਕੋਈ ਮਰਜ਼ੀ ਆ ਕੇ ਬੈਠ ਜੇ, ਅਸੀਂ ਆਪਦੇ ਸਿਰ ਕਟਵਾ ਲਾਂਗੇ। ਸਾਡੇ ਗੁਰੂ ਪਿਤਾ ਜੀ ਦੇ ਵਿੱਚ ਕੋਈ ਮਾਈਨਸ ਪਰਸੈਂਟ ਵੀ ਦੋਸ਼ ਕੱਢ ਦੇ, ਇੰਨਾ ਸਾਨੂੰ ਆਪਦੇ ਗੁਰੂ ਪਿਤਾ ਜੀ ਤੇ ਵਿਸ਼ਵਾਸ ਹੈ। ਅੱਜ ਵੀ ਅਸੀਂ ਲੋਕ ਕਹਿੰਦੇ ਨਾ ਵੀ ਲੋਕ ਹੁਣ ਕੁਰਬਾਨੀਆਂ ਦਿੰਦੇ ਨੇ, ਸਾਡੇ ਗੁਰੂ ਪਿਤਾ ਜੀ 'ਚ ਕੋਈ ਵੀ ਮਾਈਨਸ ਪਰਸੈਂਟ ਕੋਈ ਕੱਢ ਦੇਵੇ ਦੋਸ਼, ਅਸੀਂ ਅੱਜ ਵੀ ਆਪਦੇ ਸਿਰ ਕਟਵਾਵਾਂਗੇ। ਤੇ ਨਹੀਂ ਫਿਰ ਜਿਹੜੇ ਦੋਸ਼ ਕੱਢਦੇ ਆ ਤਾਂ ਫਿਰ ਉਹ ਆਪਦੇ ਸਿਰ ਕਟਵਾਉਣ। ਤਾਂ ਗੁਰੂ ਪਿਆਰੀ ਸਾਧ ਸੰਗਤ ਦੀ ਗੱਲ ਇਹ ਨਹੀਂ ਹੈ, ਗੱਲ ਸੱਚ ਦੀ ਹੈ। ਜਾਂ ਤਾਂ ਸੱਚ ਤੇ ਮਤਲਬ ਕਿ ਖੜੋ ਤੇ ਅੜੋ, ਫਿਰ ਇਹ ਮਸਲੇ ਹੱਲ ਹੋਣਗੇ। ਤੇ ਜੇ ਆਪਾਂ ਡਰ ਕੇ ਘਰਾਂ 'ਚ ਬਹਿ ਗਏ ਤੇ ਵੀ ਭਾਈ ਸਾਨੂੰ ਤਾਂ ਕੋਈ ਕੁਛ ਨਾ ਕਰਨਾ ਦੇਵੇ, ਸੱਚ ਬੋਲੋ, ਜਿੰਨਾ ਸੱਚ ਬੋਲੋਗੇ ਗੁਰੂ ਪਿਤਾ ਜੀ ਨੇ ਤਾਂ ਤੁਹਾਨੂੰ ਖੁਸ਼ੀਆਂ ਦੇਣੀਆਂ ਹੀ ਦੇਣੀਆਂ। ਦੇਖੋ, ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਘਟਨਾ ਚੱਕਰ ਚਲਾਉਣਾ ਨਾ ਕਾਲ ਨੇ ਚਲਾਉਣਾ, ਜਿੱਥੇ ਗੁਰੂ ਪਿਤਾ ਜੀ ਕਹਿੰਦੇ ਸੀਗੇ ਵੀ ਕਾਲ ਜਿਹੜਾ ਦੋ ਪੁੜਾਂ 'ਚ ਪੀਸ ਕੇ ਤੇ ਆਟਾ ਕਰ ਦੂ, ਜਦੋਂ ਉਹ ਆਟਾ ਹੋਣਗੇ ਨਾ ਲੋਕ, ਉਦੋਂ ਵੀ ਮਾਲਕ ਤੁਹਾਨੂੰ ਬਚਾਊਗਾ। ਇਹ ਗੱਲ ਯਾਦ ਰੱਖੋ ਜੇ ਸੱਚ ਤੇ ਚੱਲੋਗੇ ਤਾਂ, ਕਿਉਂਕਿ ਸੱਚ ਤੇ ਚੱਲੋਗੇ ਤਾਂ ਸਤਿਗੁਰ ਸਾਥ ਦੇਣਗੇ। ਜਿਹੜਾ ਸੱਚ ਤੇ ਅੱਜ ਨਾ ਚੱਲਿਆ, ਅੱਜ ਉਹ ਚਾਹੇ ਚੁੱਪ ਹੈ, ਆਉਣ ਵਾਲੇ ਸਮੇਂ 'ਚ ਬੇਸ਼ੱਕ ਤੁਸੀਂ ਦੇਖ ਲੈਣਾ, ਜਿਹੜਾ ਪ੍ਰੇਮੀ ਅੱਜ ਚੁੱਪ ਹੈ ਨਾ, ਜਿਹੜਾ ਇਹ ਨਹੀਂ ਕਹਿੰਦਾ ਕਿ ਇਹ ਸਾਡਾ ਗੁਰੂ ਨਹੀਂ ਹੈ, ਇਹ ਨਕਲੀ ਹੈ, ਜਾਂ ਜਿਹਨੇ ਪਹਿਲਾਂ ਇਹ ਨਹੀਂ ਬੋਲਿਆ ਭਾਈ ਸਾਡੇ ਗੁਰੂ ਨਿਰਦੋਸ਼ ਹੈ, ਉੱਥੇ ਸਤਿਗੁਰ ਫਿਰ ਉਹਨਾਂ ਤੇ ਉੱਥੇ ਨਹੀਂ ਫਿਰ ਸਤਿਗੁਰ ਖੜੇ ਹੁੰਦੇ। ਸਤਿਗੁਰ ਨੇ ਵੀ ਤਾਂ ਦੇਖ ਲਿਆ ਸੱਤ ਸਾਲਾਂ ਦੇ ਵਿੱਚ ਰਾਮ ਝਰੋਖੇ ਬੈਠ ਕੇ ਸਭ ਕਾ ਮੁਜਰਾ ਲੈ, ਜੈਸੀ ਜਿਸ ਕੀ ਭਾਵਨਾ ਤੈਸਾ ਹੀ ਫਲ ਦੇ। ਐਵੇਂ ਥੋੜੀ ਇਹ ਪਿਤਾ ਜੀ ਵਚਨ ਕਰਦੇ ਹੁੰਦੇ ਸੀ। ਜਿਹਦੀ ਜਿਹੋ ਜਿਹੀ ਭਾਵਨਾ ਹੈ, ਜਦੋਂ ਗੁਰੂ ਦੇ ਪ੍ਰਤੀ ਤੁਹਾਡੀ ਇੰਨੀ ਭਾਵਨਾ ਹੈ ਨੀ, ਤੁਸੀਂ ਦੋ ਕੌਡੀ ਦਾ ਉੱਥੇ ਲਿਆ ਕੇ ਬੰਦਾ ਤੇ ਸੜੀਆਂ ਸੜੀਆਂ ਉਹ ਗੱਲਾਂ ਦੱਸ ਰਿਹਾ ਹੈ, ਤੇ ਤੁਸੀਂ ਉੱਥੇ ਆਈ ਨਹੀਂ ਬੋਲਦੇ ਵੀ ਭਾਈ ਇਹ ਸਾਡਾ ਗੁਰੂ ਨਹੀਂ ਹੈ, ਤੇ ਫਿਰ ਲੱਖ ਦੀ ਲਾਹਨਤ ਹੈ। ਫਿਰ ਪ੍ਰੇਮੀ ਕਹਾਉਣ ਦੇ ਹੱਕਦਾਰ ਹੀ ਨਹੀਂ ਹੈ ਜਿਹੜਾ ਬੰਦਾ ਇਹ ਬੋਲ ਨਹੀਂ ਸਕਦਾ ਵੀ ਇਹ ਸਾਡਾ ਗੁਰੂ ਨਹੀਂ ਹੈ।
ਉਹ ਨਹੀਂ ਪ੍ਰੇਮੀ, ਉਹ ਤਾਂ ਫਿਰ ਪਰਮ ਪਿਤਾ ਜੀ ਵਾਲੀ ਗੱਲ ਗੱਪਾਂ ਦੇ ਵਿੱਚ ਸਾਰੀ ਗਿਣਤੀ ਹੈ। ਐਵੇਂ ਥੋੜੀ ਸੰਤ ਵਚਨ ਪਲਟੇ ਨਹੀਂ ਪਲਟ ਜਾਏ ਬ੍ਰਹਮੰਡ। ਪਰਮ ਪਿਤਾ ਜੀ ਨੂੰ ਆਉਣ ਵਾਲਾ ਸਮਾਂ ਦਿਖਦਾ ਸੀ, ਇਸ ਕਰਕੇ ਤਾਂ ਵਚਨ ਕਰਕੇ, ਨਹੀਂ ਤਾਂ ਕੋਈ ਵੀ ਸੰਤ ਅੱਜ ਤੱਕ ਇਸ ਤਰ੍ਹਾਂ ਦੇ ਵਚਨ ਕਰਦਾ ਹੀ ਨਹੀਂ ਆਪਦੇ ਭਗਤਾਂ ਵਾਸਤੇ। ਤਾਂ ਗੁਰੂ ਪਿਆਰੀ ਸਾਧ ਸੰਗਤ, ਜਿਹੜਾ ਸਮਾਂ ਉਹਨੂੰ ਸਮਝੋ, ਸਮੇਂ ਦੇ ਹਿਸਾਬ ਨਾਲ ਚੱਲੋ। ਬਾਕੀ ਹਜ਼ੂਰ ਪਿਤਾ ਜੀ ਦੇ ਵਚਨ ਹੈ ਵੀ ਭਾਈ ਮਤਲਬ ਕਿ ਜਿਹੜੇ ਜਿਹੜੇ ਪੂਰਨ ਸੰਤ ਹੁੰਦੇ ਆ ਨਾ, ਉਹਨਾਂ ਨੂੰ ਤੇ ਕਈ ਵਾਰੀ ਗੁਰੂ ਪਿਤਾ ਜੀ ਦਾ ਮੈਂ ਇੱਕ ਦੋ ਹਜ਼ਾਰ ਦੋ ਦਾ ਸਤਸੰਗ ਸੁਣ ਰਹੀ ਸੀ, ਉਹ ਚ ਗੁਰੂ ਪਿਤਾ ਜੀ ਵਚਨ ਕਰ ਰਹੇ ਸੀ, ਕਹਿੰਦੇ ਤੇ ਪਹਿਲਾਂ ਵੀ ਗੁਰੂ ਹੋ ਚੁੱਕੇ ਆ ਜਿਹੜੇ ਸੰਤ, ਜਿਵੇਂ ਕਬੀਰ ਜੀ ਹੋਏ, ਸ਼ੇਖ ਫਰੀਦ ਜੀ, ਪੰਜਵੇਂ ਪਾਤਸ਼ਾਹ, ਉਹਨਾਂ ਨੂੰ ਵੀ ਜਾਂ ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਤੇ ਕਹਿੰਦੇ ਇਹ ਥੋੜੀ ਹੈ ਵੀ ਉਹਨਾਂ ਦਾ ਕੋਈ ਆਪਣਾ ਕਰਮ ਸੀ। ਪਿਤਾ ਜੀ ਕਹਿੰਦੇ ਵੀ ਇਹਨਾਂ ਵੱਡੇ ਵੱਡੇ ਮਹਾਂਪੁਰਸ਼ਾਂ ਦੇ ਨਾਲ ਜਿਹੜਾ ਕੁਝ ਹੋਇਆ ਪਹਿਲਾਂ ਵੀ, ਤਾਂ ਕਹਿੰਦੇ ਉਹ ਕਈ ਵਾਰੀ ਸ੍ਰਿਸ਼ਟੀ ਨੂੰ ਬਚਾਉਣ ਦੇ ਵਾਸਤੇ ਸਾਰਾ ਕੁਝ ਆਪਣੇ ਸਰੀਰਾਂ ਤੇ ਓਟਦੇ ਹੈ। ਇਹ ਨਹੀਂ ਹੈ ਕਿ ਉਹਨਾਂ ਨੂੰ ਮਤਲਬ ਕਿ ਕੋਈ ਉਹਨਾਂ ਨੇ ਕੋਈ ਗੁਨਾਹ ਕੀਤਾ ਹੁੰਦਾ ਸੱਚਮੁੱਚ ਤਾਂ ਮਤਲਬ ਸੰਤਾਂ ਨੂੰ, ਗੁਰੂਆਂ ਨੂੰ, ਪੀਰਾਂ ਨੂੰ, ਫਕੀਰਾਂ ਨੂੰ ਕੋਈ ਸਜ਼ਾ ਹੁੰਦੀ ਹੈ। ਪਿਤਾ ਜੀ ਕਹਿੰਦੇ ਭਾਈ ਜਿਹੜੀ ਮਾਲਕ ਦੀ ਬਣਾਈ ਹੁੰਦੀ ਸ੍ਰਿਸ਼ਟੀ ਹੈ ਨਾ, ਉਹਨੂੰ ਬਚਾਉਣ ਵਾਸਤੇ ਆਪਣੇ ਸਰੀਰਾਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਉਹ ਸਭ ਕੁਝ ਆਪਣੇ ਸਰੀਰਾਂ ਤੇ ਓਟ ਲੈਂਦੇ ਆ, ਉਹਨਾਂ ਨੂੰ ਓਟਣਾ ਪੈਂਦਾ ਹੈ ਅਗਰ ਕਾਲ ਦਾ ਸਾਹਮਣਾ ਕਰਨਾ ਹੈ। ਔਰ ਸਭ ਤੋਂ ਵੱਡੀ ਗੱਲ ਜੋ ਗੁਰੂ ਪਿਤਾ ਜੀ ਇੱਥੇ ਵਚਨ ਕਰ ਰਹੇ ਹੈ, ਕਹਿੰਦੇ ਅਗਰ ਕਾਲ ਦਾ ਸਾਹਮਣਾ ਕਰਨਾ ਹੈ ਔਰ ਉਸ ਤੋਂ ਦਿਆਲ ਦੇ ਬੱਚਿਆਂ ਦਾ ਫਾਇਦਾ ਕਰਵਾਉਣਾ ਹੈ, ਤਾਂ ਸੰਤ ਪੀਰ ਫਕੀਰ ਕਈ ਵਾਰੀ ਅੜ ਜਾਇਆ ਕਰਦੇ ਹਨ। ਸੋ ਕਈ ਵਾਰੀ ਇਨਸਾਨ ਦੇ ਅੰਦਰ ਪਿਤਾ ਜੀ ਕਹਿੰਦੇ ਭਾਈ ਭਰਮ ਪੈਦਾ ਹੋ ਜਾਂਦਾ, ਕੋਈ ਵਿਚਾਰ ਆ ਜਾਂਦਾ ਹੈ, ਕਹਿੰਦੇ ਜੇ ਉਹਦਾ ਨਿਵਾਰਨ ਆਪਾਂ ਸਤਸੰਗ 'ਚ ਹੀ ਨਾ ਕਰਾਂਗੇ ਤਾਂ ਫਿਰ ਕਹਿੰਦੇ ਉਹ ਸਤਸੰਗ ਹੀ ਕੀ ਹੋਇਆ। ਜਿਹਦੇ ਜੇ ਵੀ ਸੰਤ ਤਾਂ ਸਮਝਾਉਂਦੇ ਆ, ਸੰਤ ਕੀ ਸਮਝਾਉਂਦੇ ਆ ਸਾਨੂੰ ਵੀ ਹੁਣ ਪਿਤਾ ਜੀ ਕਹਿੰਦੇ ਵੀ ਸੰਤ ਤਾਂ ਤੁਹਾਨੂੰ ਇਹ ਸਮਝਾਉਂਦੇ ਆ ਵੀ ਚੰਗੇ ਨੇਕ ਕਰਮ ਕਰੋ, ਪਰ ਜੇ ਕੋਈ ਸੁਣੇ ਅਮਲ ਕਰੇ ਤਾਂ ਜ਼ਰੂਰ ਬੇੜਾ ਪਾਰ ਹੁੰਦਾ। ਜਿਹੜਾ ਸਿਰਫ ਸੁਣਦਾ ਹੀ ਰਹੇ, ਅਮਲ ਕਰੇ ਹੀ ਨਾ, ਮਨ ਮੱਤਾ ਚੱਲੇ, ਤਾਂ ਫਿਰ ਉਹ ਤਾਂ ਪਿਤਾ ਜੀ ਕਹਿੰਦੇ ਫਿਰ ਉਹਦੇ ਅੰਦਰ ਜਿਹੜੀ ਕਮੀ ਆ ਉਹਦੇ ਚ ਸੰਤਾਂ ਦਾ ਤਾਂ ਫਕੀਰਾਂ ਦਾ ਤਾਂ ਕੋਈ ਦੋਸ਼ ਨਹੀਂ ਨਾ, ਕਮੀ ਤਾਂ ਚੱਲਣ ਵਾਲੇ ਦੀ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਤਾਂ ਇੱਥੇ ਹਜ਼ੂਰ ਪਿਤਾ ਜੀ ਬਿਲਕੁਲ ਸਾਨੂੰ ਇਹ ਚੀਜ਼ ਸਮਝਾ ਰਹੇ ਹੈ ਵੀ ਕਈ ਵਾਰੀ ਦਿਆਲ ਦੇ ਬੱਚਿਆਂ ਦਾ ਫਾਇਦਾ ਕਰਵਾਉਣ ਵਾਸਤੇ ਜਾਂ ਜੋ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਆ ਉਹਨੂੰ ਬਚਾਉਣ ਵਾਸਤੇ ਜਿਹੜੇ ਸੰਤ ਪੀਰ ਫਕੀਰ ਆ ਉਹ ਕਾਲ ਦੇ ਅੱਗੇ ਅੜ ਜਾਇਆ ਕਰਦੇ ਆ, ਮਤਲਬ ਕਾਲ ਨਾਲ ਕਾਲ ਮਹਾਕਾਲ ਨਾਲ ਕੋਈ ਸਮਝੌਤਾ ਨਹੀਂ ਕਰਦੇ। ਤੇ ਜਦੋਂ ਗੁਰੂ ਪਿਤਾ ਜੀ ਖੁਦ ਹੀ ਵਚਨ ਕਰਦੇ, ਜਦੋਂ ਕਿ ਆਹ ਯੂਪੀ ਵਾਲਾ ਤਾਂ ਆਉਣ ਸਾਰ ਪਹਿਲੀ ਵਾਰੀ ਇਹਨੇ ਕਹਿਤਾ ਸੀ ਕਿ ਅਸੀਂ ਕਾਲ ਨਾਲ ਸਮਝੌਤਾ ਕਰ ਲਿਆ, ਇਸੇ ਕਰਕੇ ਇਹਨੇ ਤਲਵਾਰ ਦੀ ਜਗ੍ਹਾ ਤੇ ਪ੍ਰੇਮ ਸ਼ਬਦ ਕਰਤਾ ਉੱਤੇ ਵੀ ਆਪਾਂ ਤਾਂ ਪ੍ਰੇਮ ਨਾਲ ਹੀ ਹੁਣ ਚੱਲਣਾ। ਤੇ ਇੱਕ ਪਾਸੇ ਕਿਹੜੇ ਕੁਰਬਾਨੀ ਗੈਂਗ ਦੁਬਾਰਾ ਤਿਆਰ ਕਰ ਰਹੇ ਆ, ਜਾਂ ਇਹ ਮਤਲਬ ਇਹ ਕਹਿੰਦਾ ਕਿ ਕੁਰਬਾਨੀਆਂ ਤਾਂ ਕਰਨੀਆਂ ਪੈਣਗੀਆਂ। ਤਾਂ ਦੇਖੋ ਇਹ ਬੰਦਾ ਕਿੰਨਾ ਦੋਗਲਾ ਹੈ, ਕਿੰਨਾ ਦੋਗਲਾ ਬੰਦਾ ਇਹ। ਆਉਣ ਸਾਰ ਕਿੱਥੇ ਕਹਿੰਦਾ ਵੀ ਇਸ ਦਾ ਤਲਵਾਰ ਖਤਮ ਕਰਤੀ, ਵੀ ਸ਼ਬਦ ਦੇ ਵਿੱਚੋਂ ਵੀ ਤਲਵਾਰ ਸ਼ਬਦ ਹਟਾਤਾ, ਵੀ ਸੋਹਣਾ ਕਹਿ ਕੇ ਤੁਰ ਗਿਆ ਆਵਾਂਗਾ ਯਾਰ ਕੱਲ ਨੂੰ, ਗਿਆਨ ਦਾ ਸ਼ੋਰ ਕਰਸੀ ਫੜ ਕੇ ਤਲਵਾਰ ਨੂੰ ਕਹਿੰਦਾ ਹੁਣ ਤਾਂ ਆਪਾਂ ਕਾਲ ਨਾਲ ਸਮਝੌਤਾ ਕਰ ਲਿਆ। ਔਰ ਹਜ਼ੂਰ ਪਿਤਾ ਜੀ ਕਹਿੰਦੇ ਵੀ ਸੰਤ ਮਹਾਂਪੁਰਖ ਜਿਹੜੇ ਉਹ ਕਾਲ ਦੇ ਅੱਗੇ ਅੜ ਜਾਇਆ ਕਰਦੇ। ਦੇਖੋ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਹੈ ਜੀ ਸੋਚ ਦਾ। ਇਸੇ ਕਰਕੇ ਸਾਨੂੰ ਸਾਰਿਆਂ ਨੂੰ ਸਾਵਧਾਨ ਰਹਿਣਾ। ਅਸੀਂ ਆਪਣੇ ਅਸਲੀ ਗੁਰੂ ਪਿਤਾ ਜੀ ਦੀ ਆਣ ਬਾਣ ਤੇ ਸ਼ਾਨ ਜਿਹੜੀ ਹੈਗੀ ਆ, ਉਹ ਪੂਰੀ ਦੁਨੀਆ ਦੇ ਵਿੱਚ ਉੱਚੀ ਕਰਨੀ ਹੈ। ਇਸੇ ਕਰਕੇ ਅਸੀਂ ਪੂਰੀ ਦੁਨੀਆ ਨੂੰ ਆਪਣੇ ਅਸਲੀ ਗੁਰੂ ਪਿਤਾ ਜੀ ਦਾ ਸੱਚ ਦੱਸਣਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆ।
जी, धन धन सतगुरु तेरा ही आसरा। तो समझ रहे होंगे आप जो चीज़ हम समझाना चाह रहे हैं, तो उम्मीद करते हैं सच्चाई सबके सामने आए। तो और एक जानकारी और दे दें कि जो ये फ्लैक्स वगैरह हैं आप बनवा के रख सकते हैं, क्योंकि जो थोड़े समझता वो भी डरपोक है, बनवा के रख लो, जब कोई मारने आएगा तभी चिपका लेना, कम से कम वो मौके पे बनेंगे नहीं, जिनसे नहीं लगाए जाते कम से कम बनवा के घर में रख लो, ताकि जब ऐसी कोई स्थिति अगर आ गई, यूपी वाले ने कोई पंगा ले लिया, तो कम से कम आप डिस्प्ले में मौके पे लगा लेना, अपनी लगा सकते तो, लेकिन बनवा के तो रखे जा सकते हैं। तो खैर उम्मीद करते हैं सच्चाई जल्दी सामने आए। इस उम्मीद के साथ हजूर पिता के चरण नारा लगाते हैं, धन धन सतगुरु तेरा ही आसरा। आखिरी में अरदास बोलते हैं, धन धन सतगुरु तेरा ही आसरा, हे मालिक तुझे लाज है, अब बहुत हो गया, तो दया मेहर रहमत कर, तेरे प्यार मोहब्बत की राह में हमें कोई दुख तकलीफ ना आए, तो ऐसी रहमत बख्श वह सबको सुमति दे। किस तरह से देनी है यह तो सब जानता है, जिसको जैसे देनी है वैसे दे, वो तेरी मर्जी। धन धन सतगुरु तेरा ही आसरा।